ਚੰਡੀਗੜ੍ਹ ਨਗਰ ਨਿਗਮ ਵੱਲੋਂ ਚੰਡੀਗੜ੍ਹ ਵਿੱਚ ਸਥਿਤ ਇੱਕ ਸੌ ਛੇ ਗੁਰੂ ਘਰਾਂ ਨੂੰ ਤੋੜਨ ਦੇ ਹੁਕਮ ਦਿੱਤੇ ਗਏ ਹਨ, ਜਿਨ੍ਹਾਂ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਬਣਿਆ ਗੁਰੂ ਘਰ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਇਸ ਲਿਸਟ ਵਿੱਚ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸੱਤ ਮੰਦਰ ਅਤੇ ਹੋਰ ਧਾਰਮਿਕ ਸਥਾਨ ਵੀ ਸ਼ਾਮਲ ਹਨ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੀਤੀ ਗਈ ਇਸ ਕਾਰਵਾਈ ਖਿਲਾਫ ਤੀਹ ਜੂਨ ਨੂੰ ਸਵੇਰੇ ਦਸ ਵਜੇ ਚੰਡੀਗੜ੍ਹ ਵਿਖੇ ਅਹਿਮ ਮੀਟਿੰਗ ਰੱਖੀ ਗਈ ਹੈ, ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੀ ਤੱਲਣ ਨੇ ਸਮੂਹ ਸੰਤਾਂ, ਮਹਾਂਪੁਰਸ਼ਾਂ ਅਤੇ ਐਸਸੀ ਅਤੇ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਸਮੇਂ ਸਿਰ ਪਹੁੰਚਣ, ਤਾਂ ਜੋ ਸੰਤਾਂ ਮਹਾਂਪੁਰਸ਼ਾਂ ਦੀ ਦੇਖ-ਰੇਖ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਲਏ ਗਏ ਇਸ ਫੈਸਲੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ ਅਤੇ ਆਪਣੇ ਗੁਰੂ ਘਰਾਂ ਨੂੰ ਟੁੱਟਣ ਤੋਂ ਬਚਾਇਆ ਜਾ ਸਕੇ।
जय गुरुदेव, धन गुरुदेव। मैं देशराज सनावर, चेयरमैन श्री गुरु संत शिरोमणि श्री गुरु रविदास महासभा विकास नगर से। आज हमारे बीच भाई जस्सी थल्लन जी, श्री गुरु रविदास टाइगर फोर्स के प्रेसिडेंट, पंजाब के प्रेसिडेंट हमारे बीच हैं। जैसा कि आप लोग सभी जानते हैं, एक जो हमारे निगम कमिश्नर ने एक नोटिस भेजा है हमारे गुरु घर को तोड़ने के लिए, उसके बारे में कल मेरी अ, जस्सी भाई जी से बात हुई तो इन इन्होंने हमारी कल बात ऑस्ट्रेलिया, इंग्लैंड और अमेरिका के कई हमारे गुरु प्रेमियों से बात करवाई, तो उन्होंने यहाँ पर ये उनके कहने पर आए और आज ये यहाँ मौके का जायज़ा लेने के लिए आए हुए हैं। तो हम आगे की बात हम अ, भाई साहब आपको बताएंगे।
ਵੀ ਰਵਿਦਾਸੀਆ ਸਮਾਜ ਜੋ ਵੱਡੀ ਮਾਤਰਾ ਦੇ ਵਿੱਚ ਹੈ, ਜੋ ਕਿ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਭਗਵਾਨ ਵਾਲਮੀਕ ਮਹਾਰਾਜ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ, ਅੱਜ ਬਹੁਤ ਸਾਰੇ ਡੇਰੇ ਜੋ ਪੰਜਾਬ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਹਨ ਅਤੇ ਚੰਡੀਗੜ੍ਹ ਜੋ ਸਾਡੀ ਰਾਜਧਾਨੀ ਹੈ, ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਗੁਰੂ ਰਵਿਦਾਸ ਮਹਾਰਾਜ ਦੇ ਬੜੇ ਸਥਾਨ ਬਣੇ ਹਨ, ਭਗਵਾਨ ਵਾਲਮੀਕ ਮਹਾਰਾਜ ਦੇ ਸਥਾਨ ਬਣੇ ਹਨ, ਹੋਰ ਵੀ ਜਿਹੜੇ ਗੁਰੂਆਂ ਮਹਾਰਾਜ ਦੇ ਕਾਫੀ ਸਥਾਨ ਹਨ। ਜਿੱਦਾਂ ਕਿ ਸਾਡੇ ਵਕੀਲ ਸਾਹਿਬ ਨਾਲ ਸਾਰਾ ਕੁਝ ਵਿਚਾਰ ਵਟਾਂਦਰਾ ਹੋਈ, ਪੁੱਛਿਆ ਵੀ ਇੱਥੇ ਜਿਹੜਾ ਸਾਢੇ ਚਾਰ ਸੌ ਤੋਂ ਉੱਪਰ ਜਿਹੜੇ ਸਥਾਨ ਆ ਜਿਹੜੇ ਉਹ ਰਹਿਬਰਾਂ ਦੇ ਨਾਂ ਦੇ ਉੱਪਰ ਬਣੇ, ਪਰ ਉਹਨਾਂ ਦੇ ਵਿੱਚੋਂ ਇੱਕ ਸੌ ਛੇ ਜਿਹੜਾ ਟਾਰਗੇਟ ਹੀ ਕਹਿ ਸਕਦੇ ਹਾਂ ਵੀ ਨਿੱਜੀ ਟਾਰਗੇਟ ਜਿਹੜਾ ਇੱਕ ਸੌ ਛੇ ਨੂੰ ਕੀਤਾ ਗਿਆ, ਜਿਸ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਜਿਹੜਾ ਗੁਰੂ ਘਰ ਆ ਵਿਕਾਸ ਨਗਰ ਮੌਲੀ ਜਾਗਰਣ ਚੰਡੀਗੜ੍ਹ ਦੇ ਵਿੱਚ, ਜੋ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਅਸਥਾਨ ਹੈ, ਜੋ ਉੱਨੀ ਸੌ ਨੱਬੇ ਦੇ ਵਿੱਚ ਜਿਹੜਾ ਅਠਾਨਵੇਂ ਜਿਹੜਾ ਇਹ ਬਣਾਇਆ ਗਿਆ। ਸੋ ਪਰ ਇਹਨੂੰ ਟਾਰਗੇਟ ਨੂੰ ਵੀ ਇਕੱਲੇ ਹੀ ਕੀਤਾ ਗਿਆ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਜਿਹੜੇ ਮੰਦਿਰ ਆ ਉਹ ਵੀ ਛੇ ਤੋਂ ਜਾਂ ਸੱਤ ਜਿਹੜੇ ਆ ਮੰਦਿਰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਹੋਰ ਵੀ ਜਿਹੜੇ ਅਸਥਾਨ ਆ ਜਿਹੜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਪਰ ਗੱਲ ਇਹ ਆ ਵੀ ਜਿਹੜੀ ਇਸ ਸਥਾਨ ਤੇ ਆ ਕੇ ਪਤਾ ਚੱਲਿਆ, ਇਸ ਤੋਂ ਅੱਗੇ ਜਿਹੜਾ ਰੇਲਵੇ ਟਰੈਕ ਆ, ਰੇਲਵੇ ਟਰੈਕ ਦੇ ਨਾਲ ਜਿਹੜੀ ਜਗ੍ਹਾ ਆ ਬਹੁਤ ਸਾਰੀ ਖਾਲੀ ਜਗ੍ਹਾ। ਜੇ ਤੁਸੀਂ ਪੂਰਾ ਚੰਡੀਗੜ੍ਹ ਘੁੰਮ ਲਓ ਤਾਂ ਬਹੁਤ ਵੱਡੀਆਂ ਪਾਰਕਾਂ ਜਿਹੜੀਆਂ ਆ, ਹੱਦ ਨਾਲੋਂ ਵੱਧ ਕਹਿ ਸਕਦੇ, ਜਿਹੜੀਆਂ ਚਾਰ ਏਕੜ, ਪੰਜ ਏਕੜ, ਕੋਈ ਕਹਿੰਦਾ ਦਸ ਏਕੜ 'ਚ ਬਣੀਆਂ ਪਾਰਕਾਂ ਆ ਤੇ ਹਰ ਇੱਕ ਮੁਹੱਲੇ ਦੇ ਵਿੱਚ ਨਿੱਜੀ ਪਾਰਕਾਂ ਬਣੀਆਂ, ਪਾਰਕਿੰਗ ਦੀਆਂ ਸਾਰਾ ਕੁਝ ਬਣਿਆ। ਪਰ ਇਹੋ ਜਿਹੇ ਜਿਹੜੇ ਅੰਦਰ ਵਿਆ ਜਿੱਥੇ ਕਿ ਨਾ ਕੋਈ ਰੋਡ ਲੱਗਦੀ ਆ, ਨਾ ਕੋਈ ਹਾਈਵੇ ਲੱਗਦਾ, ਨਾ ਕਿਸੇ ਨੂੰ ਕੋਈ ਪਰੇਸ਼ਾਨੀ ਹੋ ਸਕਦੀ ਆ ਅਤੇ ਮੁਹੱਲੇ ਵਿੱਚ ਵੀ ਜਿਹੜਾ ਬਹੁਤ ਪਾਰਕਾਂ ਬਣੀਆਂ।
ਪਰ ਇਸ ਨੂੰ ਢਾਹ ਕੇ ਵੀ ਜਿਹੜਾ ਆ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਕੋਈ ਫਾਇਦਾ ਹੋਵੇਗਾ, ਕਿਉਂਕਿ ਇਹ ਸਥਾਨ ਜਿਹੜਾ ਗੁਰੂ ਰਵਿਦਾਸ ਮਹਾਰਾਜ ਨਾਲ ਬਣਿਆ। ਸੋ ਅਸੀਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਸਾਡੇ ਸੰਤ ਸਮਾਜ ਡੇਰੇ ਬਣੇ ਆ, ਅਤੇ ਸਾਰਿਆਂ ਨੂੰ ਬੇਨਤੀ ਜੋੜਦੇ ਬੇਨਤੀ ਕਰਦੇ ਹਾਂ ਵੀ ਇਸ ਤੀਹ ਤਰੀਕ ਨੂੰ, ਤੀਹ ਜੂਨ ਨੂੰ ਜਿਹੜਾ ਇਸ ਸਥਾਨ ਦੇ ਉੱਪਰ ਚੰਡੀਗੜ੍ਹ ਦੇ ਵਿੱਚ ਜਿਹੜਾ ਦਸ ਵਜੇ ਦਾ ਜਿਹੜਾ ਸਮਾਂ ਰੱਖਿਆ, ਵੀ ਸਾਰੇ ਸਾਥੀ ਜਿਹੜੇ ਆ ਉਹ ਇੱਥੇ ਪਹੁੰਚਣ, ਤਾਂ ਜੋ ਵੱਡੀ ਮਾਤਰਾ ਦੇ ਪਹੁੰਚ ਕੇ ਸਾਰੀਆਂ ਸਮੂਹਿਕ ਜਥੇਬੰਦੀਆਂ ਅਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਭਗਵਾਨ ਵਾਲਮੀਕਿ ਮਹਾਰਾਜ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ, ਸਾਰੇ ਹੀ ਹਰ ਸਟੇਟਾਂ ਦੇ ਲੋਕ ਜਿਹੜੇ ਆ ਕਿਸੇ ਵੀ ਆਪਣੇ ਧਰਮ ਤੋਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਨੂੰ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਨੂੰ ਇੱਥੇ ਜਿਹੜਾ ਤੀਹ ਜੂਨ ਨੂੰ ਆਪਾਂ ਦਸ ਵਜੇ ਇਸ ਸਥਾਨ ਤੇ ਭੇਜੀਏ, ਤਾਂ ਜੋ ਸਾਰੇ ਸਮਾਜ ਦੇ ਲੋਕ ਇੱਥੇ ਇਕੱਠੇ ਹੋ ਕੇ ਆਪਾਂ ਇੱਕ ਵੱਡਾ ਫੈਸਲਾ ਲੈ ਸਕੀਏ ਵੀ ਅਗਲੀ ਰਣਨੀਤੀ ਸਾਡੀ ਜਿਹੜੀ ਆ ਉਹ ਕੀ ਹੋਣੀ ਚਾਹੀਦੀ ਆ। ਤਾਂ ਜੋ ਆਪਾਂ ਦੋ ਚੀਜ਼ਾਂ ਆਪਣੇ ਕੋਲ ਆ, ਜਾਂ ਤਾਂ ਆਪਾਂ ਉਸ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੰਦ ਦੀ ਕਾਲ ਦਈਏ ਤੇ ਜਾਂ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਇਸ ਜਗ੍ਹਾ ਦਈਏ। ਇਹ ਜਿਹੜਾ ਫੈਸਲਾ ਆ ਉਹ ਸਾਰੇ ਸਾਡੇ ਮਹਾਂਪੁਰਸ਼ ਸੰਤ ਸਮਾਜ ਜਦੋਂ ਇੱਥੇ ਪਹੁੰਚਣਗੇ ਤੀਹ ਜੂਨ ਨੂੰ, ਉਹ ਉਹਨਾਂ ਦੇ ਹਾਜ਼ਰੀ ਦੇ ਵਿੱਚ ਜਿਹੜਾ ਵੱਡਾ ਫੈਸਲਾ ਲਿਆ ਜਾਊਗਾ ਅਤੇ ਅਨਾਉਂਸਮੈਂਟ ਵੀ ਜਿਹੜੀ ਆ ਉਹ ਸਾਡੇ ਸੰਤ ਸਮਾਜ ਜਿਹੜੇ ਕਰਨਗੇ, ਉਹਨਾਂ ਦੀ ਰਹਿਨਮਾਈ ਹੇਠਾਂ ਸਾਰੇ ਸਮਾਜ ਸਮੁੱਚਾ ਸਮਾਜ ਪਹੁੰਚੇ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਸਾਰੇ ਸਾਥੀ ਜਿਹੜਾ ਤੀਹ ਤਰੀਕ ਨੂੰ ਜੂਨ ਨੂੰ ਦਸ ਵਜੇ ਇਸ ਸਥਾਨ ਤੇ ਪਹੁੰਚ ਕੇ ਪਹੁੰਚੀਏ, ਤਾਂ ਜੋ ਵੱਡਾ ਫੈਸਲਾ ਲੱਗੇ। ਤਾਂ ਜੋ ਸਰਕਾਰਾਂ ਦੇਖੋ ਹਰ ਵਾਰ ਪਹਿਲਾਂ ਦਿੱਲੀ ਸਾਡਾ ਗੁਰੂ ਘਰ ਆਇਆ, ਉਹ ਅਜੇ ਤੱਕ ਬਣਿਆ ਨਹੀਂ। ਹੁਣ ਚੰਡੀਗੜ੍ਹ ਦੇ ਵਿੱਚ ਜੇ ਇਹਨਾਂ ਨੇ ਵਿਚਾਰਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਮਿਹਨਤ ਕਰਕੇ ਆਹ ਸਥਾਨ ਬਣਾਇਆ, ਸਫਾਈ ਕੀਤੀ ਆ, ਇਹ ਜਗ੍ਹਾ ਨੂੰ ਇਮਾਰਤ ਨੂੰ ਬਣਾ ਕੇ ਗੁਰੂ ਰਵਿਦਾਸ ਮਹਾਰਾਜ ਦੇ ਨਾਂ ਤੇ ਬਣਾਇਆ। ਸੋ ਰਾਜਧਾਨੀ ਦੇ ਵਿੱਚ ਵੀ ਜੇ ਗੁਰੂ ਘਰ ਬਣਦੇ ਤੇ ਉਹ ਵੀ ਇਹਨਾਂ ਨੂੰ ਹਜਮ ਨਹੀਂ ਹੋ ਰਹੇ, ਜਾਣਬੁੱਝ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਸਾਰੇ ਪੰਜਾਬ ਨੂੰ, ਭਾਰਤ ਨੂੰ ਬੇਨਤੀ ਕਰਦਾ ਵੀ ਆਪਾਂ ਉਦਣ ਸਾਰੇ ਸਾਥੀ ਇਕੱਠੇ ਹੋਣੇ ਵੱਡੀ ਮਾਤਰਾ ਦੇ ਵਿੱਚ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
और ये जो गुरु रविदास मंदिर है उन्नीस सौ निन्यानवे में बना था और उसके बाद से लेकर आज तक चंडीगढ़ प्रशासन ने किसी भी प्रकार का कोई नोटिस नहीं दिया। और ये जगह बिल्कुल अलग एकांत जगह है और यहाँ बहुत बड़े गड्ढे थे। यहाँ के लोगों ने, गरीब लोगों ने थोड़े थोड़े पैसे इकट्ठे करके यहाँ भराई करी और इसके बाद ये ये भवन तैयार किया। और पूरे पचास हजार की आबादी पर दस किलोमीटर बाय दस किलोमीटर किलोमीटर में कोई गुरु रविदास भवन नहीं है, मंदिर नहीं है, जहाँ पर हमारे लोग, गरीब समाज के लोग, रविदासिया समाज को मानने वाले लोग, धर्म को मानने वाले लोग प्रेयर कर सके, प्रार्थना कर सके, अपने आस, अपनी आस्था जता सके। लेकिन चंडीगढ़ प्रशासन ने केवल इस गुरु रविदास भवन को टारगेट बनाया है और पिक एंड चूज की चूज की पॉलिसी करी है, जबकि यहाँ पाँच सौ के लगभग जो गुरु गुरुद्वारे हैं या चर्च हैं, मंदिर हैं, दूसरी जगह हैं, वो सब गवर्नमेंट लैंड पर हैं। उनको उनको कुछ नहीं छेड़ रहे हैं, इनको केवल वो गरीब लोगों के, के गुरुद्वारे और मंदिर दिखाई दे रहे हैं। तो इसके लिए हमारे बीच में रविदास रविदासिया धर्म टाइगर फोर्स के भाई जस्सी जी आए हैं और इन्होंने जो कॉल दी है, मैं भी अपनी तरफ से अनुरोध करूंगा चंडीगढ़ वासियों को कि वो तीस तारीख को दस बजे यहाँ इकट्ठा होकर के अगली जो रणनीति बनेगी उस पर विचार किया जाएगा और आगे की कार्रवाई के लिए संत महात्मा जो हमारे देश विदेशों से यहाँ आएंगे, उनकी योजना के हिसाब से अगला कदम उठाया जाएगा। धन्यवाद।